ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ ਸੰਗਤ ਜੀ, ਅਸੀਂ ਪਹੁੰਚੇ ਹਾਂ ਸ਼ਹੀਦ ਭਾਈ ਮਤੀ ਦਾਸ, ਭਾਈ ਸਤੀ ਦਾਸ ਗੁਰਦੁਆਰਾ ਸਾਹਿਬ, ਪਿੰਡ ਦੁਲਟਵਾਲਾ, ਜ਼ਿਲ੍ਹਾ ਸੰਗਰੂਰ, ਜਿੱਥੇ ਕਿ ਗੁਰਦੁਆਰਾ ਸਾਹਿਬ ਵੱਲੋਂ ਇੱਕ ਦਾਨ ਪਾਤਰ ਸਕੀਮ ਚਾਲੂ ਕੀਤੀ ਗਈ ਹੈਗੀ, ਨਾਲੇ ਪੁੰਨ ਨਾਲੇ ਫਲੀਆਂ। ਲਓ ਜੀ, ਆਪਾਂ ਕਰਦੇ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬਾਨ, ਮੈਂਬਰ ਸਾਹਿਬਾਨ ਖੜੇ ਨੇ, ਉਹਨਾਂ ਨਾਲ ਗੱਲਬਾਤ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ। ਪ੍ਰਧਾਨ ਜੀ, ਕੀ ਇਹ ਲੱਕੀ ਸਕੀਮ ਕੀ ਹੈ ਜੀ? ਦਾਨ ਪਾਤਰ ਸਕੀਮ ਪਹਿਲੇ ਇਨਾਮ ਦੇ ਵਿੱਚ ਕੀ ਦੇ?
ਪਹਿਲਾ ਨਾਮ ਹੈ ਜੀ ਟਰੈਕ ਅੱਠ ਸੌ ਪਚਵੰਜਾ ਜੀ।
ਪਹਿਲਾ ਇਨਾਮ ਜੀ ਟਰੈਕਟਰ ਅੱਠ ਸੌ ਪਚਵੰਜਾ, ਲਾਟਰੀ ਸਿਰਫ ਦੋ ਸੌ ਰੁਪਏ ਦੇ ਵਿੱਚ, ਬਹੁਤ ਹੀ ਸਸਤੇ ਰੇਟ ਦੇ ਵਿੱਚ ਡਰਾ। ਇਹਦੇ ਵਿੱਚ ਆਪਸ਼ਨ ਦੇ ਵਿੱਚ ਕੀ ਹੈ ਜੀ?
ਆਪਸ਼ਨ ਦੇ ਵਿੱਚ ਜੀ ਆ ਗੱਡੀ ਜੀ,
ਸਵਿਫਟ ਸਵਿਫਟ ਡਿਜ਼ਾਇਰ ਗੱਡੀ ਹੈ ਜੀ ਪੈਟਰੋਲ ਦੀ ਆਪਸ਼ਨ ਦੇ ਵਿੱਚ। ਦੂਜੇ ਇਨਾਮ ਦੇ ਵਿੱਚ ਬੁਲਟ ਮੋਟਰਸਾਈਕਲ
ਦੋਨਾਂ 'ਚ ਕੋਈ ਵੀ ਲੈ ਸਕਦਾ ਜੀ। ਬੁਲਟ ਮੋਟਰਸਾਈਕਲ ਦੂਜਾ ਜੀ,
ਤੇ ਉਸ ਤੋਂ ਬਾਅਦ ਚ ਜੀ ਏਸੀ ਜਾਂ ਇਲੈਕਟ੍ਰੋਨਿਕ ਸਕੂਟੀ, ਫਰਿੱਜਾਂ, ਐਲਈਡੀਆਂ, ਵਾਸ਼ਿੰਗ ਮਸ਼ੀਨਾਂ, ਜਾਣੀ ਕਿ ਟੋਟਲ ਦੋ ਸੌ ਇਕੱਤੀ ਇਨਾਮ ਕੱਢੇ ਜਾਣੇ ਨੇ ਜੀ।
ਇਹ ਫਰੀ।
ਇਹ ਫਰੀ ਜੀ, ਫਰੀ ਇਲੈਕਟ੍ਰੋਨਿਕ ਸਕੂਟੀ ਕੱਢੀ ਜਾਣੀ ਹੈ ਜੀ। ਇਸ ਦੇ ਵਿੱਚ ਥੋੜੇ ਦਿਨ ਹੀ ਬਾਕੀ ਰਹਿ ਗਏ ਜੀ। ਇਹ ਚੌਵੀ ਨਵੰਬਰ ਨੂੰ ਚੌਵੀ ਨਵੰਬਰ ਨੂੰ ਕੱਢੀ ਜਾਣੀ ਹੈ ਜੀ।
ਚੌਵੀ ਨੌ।
ਇਲੈਕਟ੍ਰੋਨਿਕ ਸਕੂਟੀ ਜਾਂ ਏਸੀ, ਇਹਦੇ ਨਾਲ ਰੂਮ ਹੀਟਰ ਨੇ ਜੀ, ਨਾਲ ਸਮਾਰਟ ਵਾਚ ਘੜੀਆਂ, ਜਿਹੜੇ ਕਿ ਬਿਲਕੁਲ ਫਰੀ ਦਿੱਤੀਆਂ ਜਾਣੀਆਂ ਨੇਗੀਆਂ। ਹੁਣ ਆਪਾਂ ਇੱਕ ਝਾਤ ਮਰਵਾ ਦਈਏ ਕੂਪਨ ਸਕੀਮ ਤੇ। ਕੂਪਨ ਸਕੀਮ ਹੈਗੀ ਜੀ ਆਪਣੀ ਦੋ ਸੌ ਰੁਪਏ ਦਾ ਇੱਕ ਕੂਪਨ, ਚਾਰ ਸੌ ਦੇ ਚਾਰ ਕੂਪਨ, ਹਜ਼ਾਰ ਦੇ ਪੰਦਰਾਂ, ਦੋ ਹਜ਼ਾਰ ਦੇ ਪੈਂਤੀ, ਪੰਜ ਹਜ਼ਾਰ ਦਾ ਸੌ coupon. Google Pay number note ਕਰੋ ਜੀ, ਉਨਾਸੀ ਅੱਠ ਸੌ ਚੌਂਹਠ ਤੇਰਾਂ ਛੇ ਸੌ ਛਪੰਜਾ, ਤਿਰਾਸੀ ਛੇ ਸੌ ਇੱਕ, ਇਕਾਹਠ ਅੱਠ ਸੌ ਸਤਾਰਾਂ। ਇੱਕ ਜੀ ਇਹ ਸਪੈਸ਼ਲ ਮਿੰਨੀ ਕੀ ਹੈ ਜੀ?
ਜੇ ਪੰਜ ਹਜ਼ਾਰ ਚੋਂ ਪਾਉਂਦਾ ਜੀ ਤਾਂ ਉਹਨਾਂ ਦਾ ਫਰੀ ਇਹ।
ਹਜ਼ਾਰ ਹਜ਼ਾਰ ਤੋਂ ਜਾਂ ਹਜ਼ਾਰ ਤੋਂ ਜ਼ਿਆਦਾ ਕੂਪਨ ਪਾਉਂਦੇ ਨੇ, ਉਹਨਾਂ ਨੂੰ ਜਿਹੜਾ ਇਹ ਸਪੈਸ਼ਲ ਮਿੰਨੀ ਦਾ ਜਿਹੜਾ ਇਹ ਕੂਪਨ ਨੇ ਜਿਹੜੇ ਫਰੀ ਦਿੱਤੇ ਜਾਣਗੇ, ਜਿਹਦੇ ਵਿੱਚ ਬੁਲਟ ਮੋਟਰਸਾਈਕਲ, ਰੋਟਾਵੇਟਰ ਜਾਂ ਆਈਫੋਨ ਲੈ ਸਕਦੇ ਹੋ, ਜਿਹਦੇ ਚ ਐਲਈਡੀ, ਵਾਸ਼ਿੰਗ ਮਸ਼ੀਨ, ਪ੍ਰੈਸਾਂ, ਜਾਣੀ ਕਿ ਟੋਟਲ ਗਿਆਰਾਂ ਇਨਾਮ ਨੇ ਜੀ।
ਹਾਂਜੀ, ਹਜ਼ਾਰ ਤੋਂ ਹਜ਼ਾਰ ਤੋਂ ਹੁੰਦਾ ਜੀ। ਹਾਂ, ਇਹ ਫਰੀ ਤੇ। ਹਾਂਜੀ ਹਾਂਜੀ, ਇਹ ਫਰੀ ਨੇ।
ਲਓ ਜੀ, ਕਰੋ ਨੋਟ।
ਕੁੱਲ ਇਨਾਮ ਦੋ ਸੌ ਇਕੱਤੀ।
ਦੋ ਸੌ ਇਕੱਤੀ ਇਨਾਮ ਮੇਨ ਡਰਾ ਦੇ, ਗਿਆਰਾਂ ਮਿੰਨੀ ਦੇ, ਗਿਆਰਾਂ ਸਪੈਸ਼ਲ ਮਿੰਨੀ ਦੇ। ਬਹੁਤ ਹੀ ਸਸਤਾ ਡਰਾ ਜਿਹੜਾ ਕਿ ਗੁਰਦੁਆਰਾ ਸਾਹਿਬ ਵਿੱਚ ਕੱਢਿਆ ਜਾ ਰਿਹਾ ਹੈਗਾ। ਲਾਈਵ ਕੱਢਿਆ ਜਾਊਗਾ, ਸਾਰੇ ਪਬਲਿਕ ਦੇ ਸਾਹਮਣੇ ਕੱਢਿਆ ਜਾਊਗਾ ਤੇ ਤੁਸੀਂ ਆ ਕੇ ਵੀ ਆਫਲਾਈਨ ਵੀ ਦੇਖ ਸਕਦੇ ਹੋਗੇ, ਆਫਲਾਈਨ ਪਰਚੀ ਵੀ ਲੈ ਸਕਦੇ ਹੋ ਗੁਰਦੁਆਰਾ ਸਾਹਿਬ ਆ ਕੇ। ਜੇ ਤੁਸੀਂ ਆਨਲਾਈਨ ਲੈਣਾ ਤਾਂ ਸਾਡੇ ਨੰਬਰ ਚੱਲ ਰਹੇ ਨੇਗੇ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।